ਐਲ ਜੀ ਐਲ ਜੀ ਆ ਜਾਊਗੀ ਸਾਨੂੰ ਐਨਰਜੀ
ਹਾਂ ਜਿਹੜੀ ਫਟੂਨ ਫਟੂਨ
ਮਤਲਬ ਕਿ ਐਨਰਜੀ ਆ ਜੂਗੀ।
ਐਲ ਜੀ ਆ ਜੂਗੀ। ਵਾਹ ਵਾਹ, ਵੈਰੀ ਗੁੱਡ, ਵੈਰੀ ਗੁੱਡ।
ਥੋੜੀ ਬਣ ਜਾ।
ਮਾਰ ਸਾਨੂੰ ਵਿਦਾ ਕਰਨ ਆਈਏ।
ਤੇ ਆਹ ਖੁੱਲੇ ਪੈਸੇ ਹੈਗੇ ਤੁਹਾਨੂੰ ਪਿਆਰ ਹੀ ਦੇ ਜਾ ਸੌ ਪੰਜਾਹ ਰੁਪਏ, ਸਾਡੇ ਕੋਲ ਪੈਸੇ ਨਹੀਂ।
ਮੈਨੂੰ ਹਾਏ
ਸਾਡੇ ਕੋਲ ਗਾ ਉਧਰ ਪਰਸ ਸੌ ਰੁਪਇਆ ਹੈਗਾ।
ਮੇਰਾ ਪਰਸ ਹੀ ਨਹੀਂ ਹੈਗਾ,
ਲੈ ਹੈਗਾ ਤੁਹਾਡੇ ਕੋਲ।
ਪਰਸ ਹੈ ਨਹੀਂ। ਆ ਦੇਖ, ਸਾਰਾ ਬੈਗ ਬੁੱਕ ਚ ਨਾ ਪਿਆ ਹੋਵੇ।
ਪਿੰਡ ਵਾਸੀਆਂ ਨਹੀਂ ਨਹੀਂ, ਸੌ ਪੰਜਾਹ ਹੀ ਦੇ ਜਾ, ਆਟਾ ਲਿਆਉਣ ਜੋਗੇ ਪੈਸੇ ਨਹੀਂ, ਸੌ ਪੰਜਾਹ ਦੇ ਆ।
ਗੂਗਲ ਪੇ ਕਰਾ ਲਓ, ਕੈਸ਼ ਹੈ ਨਹੀਂ। ਆਟਾ ਸਾਡੇ ਘਰੇ ਆਟਾ ਹੈ ਨਹੀਂ, ਅਸੀਂ ਹੁਣ ਜਾਂਦੇ ਆਟਾ ਲੈ ਕੇ ਜਾਣਾ, ਅਸੀਂ ਜਾਂਦੇ ਆਟਾ ਲੈ ਕੇ ਜਾਣਾ।
ਨਹੀਂ, ਸਾਡੇ ਘਰ ਵੀ ਅਸੀਂ ਵੀ ਸੌ ਪੰਜਾਹ ਰੁਪਏ ਦੇ ਦੋ ਸਾਨੂੰ ਬਸ। ਮਨਪ੍ਰੀਤ ਨਾਗ ਵਾਲੀ ਛਾਪ ਆਈ ਓਰੀਜਨਲ ਨਾਗ ਲਾ ਲਓ ਇਹਦਾ, ਢਾਈ ਸੌ ਦੀ ਕਹਿੰਦੀ ਲਾ ਲਓ।
ਚੋਰੀ ਪਾਣ ਡੱਕਾ ਪਾ ਦੇ ਮੇਰੇ ਤੇ।
ਮਿਲ ਕੇ ਪਤਾ ਮਿਲ ਕੇ ਲੈ ਜਾਓ ਜੇ ਭਾਈ ਮੈਂ ਕਹਿੰਦੇ
ਕਿੱਥੇ ਹੀ ਪਰਸ ਹੀ ਹੈ ਨਹੀਂ ਉਹਦਾ।
ਤੈਨੂੰ ਪੈਸੇ ਜਿਹੜੇ ਆਪ ਮੰਗਨੇ। ਚੰਗਾ ਦੀਦੀ, ਬਾਏ ਬਾਏ।
ਲਓ ਵੀ ਆ ਸੋਨੂ ਚੱਲੀ ਹੈ,
ਖੜਿਓ ਬਸ, ਆਈ ਮੈਂ ਦੋ ਮਿੰਟ। ਚੰਗਾ,
ਇਹਨੂੰ ਹੁਣ ਯਾਦ ਆਇਆ ਕਿ ਆਟਾ ਲੈ ਕੇ ਆਉਣਾ।
ਆਟਾ ਘਰੇ ਭੋਰਾ ਨਹੀਂ ਹੈਗਾ ਰੋਟੀ ਬਣਾਉਣ ਨੂੰ, ਮੈਂ ਹੁਣ ਗੁੰਨਿਆ ਹੋਇਆ ਨਾਲ ਪਵਾਇਆ ਡੱਬੇ 'ਚ।
ਅੱਛਾ, ਗੁੰਨਿਆ ਹੋਇਆ ਤਾਂ ਮੈਂ ਵੀ ਕਹਾਂ ਇੰਨਾ ਹੈਵੀ ਕਿਉਂ ਹੈ ਇਹ। ਇਹਨਾਂ ਨੂੰ ਕਈ ਚੀਜ਼ਾਂ ਨਾ ਰਸਤੇ 'ਚ ਯਾਦ, ਹਾਲੇ ਤਾਂ ਹਾਲੇ ਜਦੋਂ ਥੋੜ੍ਹਾ ਜਿਹਾ ਇੱਥੋਂ ਇੱਕ ਕਿਲੋਮੀਟਰ ਅੱਗੇ ਜਾਵਾਂਗੇ ਨਾ, ਇੰਨੇ 'ਚ ਯਾਦ ਆਊਗਾ ਉੱਥੇ ਐਂ ਰਹਿ ਗਿਆ, ਉੱਥੇ ਵਾਹ ਹੋ ਗਿਆ, ਉਹ ਉਹ ਚੀਜ਼ ਪਾ ਲਈ ਸੀ ਕਿ ਨਹੀਂ ਪਾਈ ਸੀ। ਬਸ ਇਹੋ ਜਿਹੀ ਗੱਲਾਂ ਹੁੰਦੀਆਂ ਨੇ। ਆ ਲੈ ਲਿਆ ਆਟਾ।
ਲੈ ਲੈ, ਥੋੜਾ ਜਿਹਾ ਲਿਆਂਦਾ ਮੈਂ ਪੰਜ ਕਿਲੋ।
ਉਹ ਦੇਖੋ ਮੰਜਾ ਚੱਕਦੀ ਫਿਰਦੀਆਂ ਨੇ ਉਹ। ਹਾਂ,
ਸਾਰਿਆਂ ਨੂੰ ਬਾਏ ਬਾਏ ਕਰਤਾ ਆਪਾਂ ਨੇ।
ਕੀ ਕਰਤਾ?
ਚੰਗਾ ਤੁਹਾਨੂੰ ਸਾਡਾ ਜਾਂਦੀ ਵਾਰ ਦਾ ਸਲਾਮ,
ਇਹੀ ਸਾਡੇ ਪਿਆਰ ਦਾ ਸੁਨੇਹਾ ਤੇਰੇ ਨਾਲ।
ਪਿਆਰ ਦਾ ਸੁਨੇਹਾ ਤੇਰੇ ਨਾਮ। Bye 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 bye.
ਉਹਨਾਂ ਨੇ ਸਾਡਾ ਗਾਣਾ ਥੋੜ੍ਹੀ ਸੁਣਿਆ ਹੋਣਾ।
Sunam ਆ ਜੀ ਸ਼ਾਮ ਨੂੰ, ਮੈਂ ਵੀ ਧੁੱਪੇ ਧੁੱਪੇ ਹੀ ਆਉਣਾ। ਤੂੰ ਵੀ ਆ ਜੀ।
ਗਗਨ ਰਾਤ ਗਗਨ ਰਾਤ ਨੂੰ ਭੇਜ ਦਾਂਗੇ, ਧੁੱਪੇ ਧੁੱਪੇ ਜਾ।
ਨਹੀਂ ਸੱਚੀ, ਮੈਂ ਸਮਾਨ ਲੈਣਾ।
ਗਗਨ ਤੂੰ ਤਾਂ ਗੇੜੀ ਛੇੜੀ ਲਾਉਣ ਜਾਣਾ, ਤੂੰ ਸ਼ਾਮ ਨੂੰ ਬਣਦੀ ਤੇਰੀ। ਗਗਨ ਤੇ ਗੇੜੀ ਛੇੜੀ ਲਾਉਣ ਜਾਣਾ, ਗਗਨ ਨੇ ਸ਼ਾਮ ਨੂੰ ਬਣਦੀ ਏ। ਅਸੀਂ ਕੰਮਕਾਰ ਵਾਲੇ ਬੰਦੇ, ਅਸੀਂ ਦੁਪਹਿਰੇ ਦੁਪਹਿਰੇ ਜਾ ਆਉਂਦੇ ਆ।
ਹਾਂ, ਤੂੰ ਸ਼- ਤੂੰ ਸ਼ਾਮੀ ਆਉਣਾ, ਸ਼ਾਮੀ ਆਉਣਾ ਤੂੰ?
ਇਹ ਨਾ ਡੰਬਲ ਖਰੀਦ ਕੇ ਲਿਆਉਣੇ, ਦੋਨਾਂ ਜਾਣੇ ਡੰਬਲ ਲਾਇਆ ਕਰਨੇ।
ਅੱਛਾ, ਫਿਰ ਇਹਨਾਂ ਤੇ ਭੇਜ ਦੇ ਸ਼ਾਮੀ।
ਮੈਂ ਤਾਂ ਕਿਹਾ ਜਿੰਮ ਲੱਗ ਜਾਓ ਆਹ ਵਾਲੇ ਦੋਨੇ ਜਾਣੇ।
ਹੱਥ ਦੋਨੇ ਲਾ ਦੇ ਇੱਥੇ।
ਹੋਰ ਗਗਨ ਆਹ ਵਾਲੇ ਜਿੰਮ ਲੱਗ ਜਾਓ ਤੁਸੀਂ ਦੋਨੇ ਜਾਣੇ। ਕਹਿੰਦੇ ਮੈਂ ਕਰਦੀ ਗੱਲ, ਇਹਨਾਂ ਜਿੰਮ ਲਵਾਉਣੀ ਦੋਨਾਂ ਨੂੰ।
ਹੋਰ ਮਾੜਾ ਮੋਟਾ weight ਘਟਾਓ ਇਹਨਾਂ ਦਾ, ਹਨਾ।
ਹੋਰ ਇਹਦਾ ਗਗ ਦਾ ਹਾਲ ਤਾਂ ਦੇਖੀ ਮੈਂ।
ਗਗਨ ਦਾ ਤੇ ਮੰਮੀ ਦਾ ਹਾਲ ਸੇਮ ਹੀ ਬਣਿਆ ਹੈ।
ਹਾਂ,
ਹਾਂ
ਹੁਣ ਹੁਣ ਪੰਗਾ ਤੇ ਗਗਨ ਨੇ ਵੀਡੀਓ ਵੇਖ ਲੈਣੀ ਤੇ ਗਗਨ ਨੇ ਮੇਰੀ ਕੁੱਤੇ ਖਾਣੀ ਕਰਨੀ, ਤੁਸੀਂ ਤਾਂ ਤੁਰ ਜਾਣਾ ਏ।
ਦੋਨੇ ਨੂੰ ਸੱਸ ਸੇਮ ਹੀ।
ਹੁਣ ਜੇ ਕਹਿੰਦੇ ਆ ਤੇ ਅਗਲਾ ਸਿਰ ਦੇ ਵਾਲਾਂ ਨੂੰ ਆਉਂਦਾ, ਅਗਲਾ ਕਹਿੰਦਾ ਵੀ ਮੈਂ ਤੂੰ ਵੱਡੀ ਪਤਲੀ
ਹਾਂ
ਹੂੰ
ਹੈ।
ਹਾਂ
ਨਹੀਂ, ਵਿੱਚ ਕਈ ਕਹਿ ਦਿੰਦੇ ਨੇ, ਲੈ ਮੈਂ ਤਾਂ ਪਤਲੀ ਆ, ਮੈਂ ਤੈਨੂੰ ਕਿਹੜੇ ਪਾਸੇ ਮੋਟੀ ਲੱਗਣ ਡਈ ਆ।
ਤੇ ਹੁਣ ਕੀ ਕਰੇ ਬੰਦਾ? ਉਹੀ ਤਾਂ ਗੱਲ ਹੈ। ਉਹ ਜਿਹੜੀ ਮੰਮੀ ਨੂੰ ਕਹਿ ਦਈਏ ਮਾੜਾ ਜਿਹਾ ਕਿ ਮੰਮੀ ਆਹ ਕੁਰਸੀ ਕਮਜ਼ੋਰ ਹੈ, ਤਾਂ ਬਈ ਨਾ ਕਹਿੰਦੀ ਆਹੋ ਐਡੀ ਮੋਟੀ ਆ ਮੈਂ, ਕਿਹਨੂੰ ਬੰਦਾ ਕਰੇ।
ਚੱਲ ਠੀਕ ਹੈ।
ਇਹ ਚੰਗਾ ਭਾ ਵੀ ਮੰਨ ਲੈਣੇ ਕਿ ਆਪਾਂ ਹੀ ਮੋਟੇ, ਬਾਕੀ ਸਾਰੇ ਪਤਲੇ ਆ।
ਬਾ
ਹਾਂ,
ਚਲੋ ਚੱਲੀਏ,
ਚੰਗਾ ਚੰਗਾ, ਬਾਏ
ਚੰਗਾ,
ਓਕੇ ਬਾਏ ਬਾਏ।
ਬਾਏ, ਉੱਤੇ ਕਿਤੇ ਕੰਮ ਵੱਧ ਨਾ ਜਾਵੇ।
ਬਾਏ।
ਤੇ ਲਓ ਜੀ, ਘਰੋਂ ਨਿਕਲਣ ਲੱਗੇ ਹਾਂ ਅਸੀਂ ਤੇ ਅਸੀਂ ਚੱਲੇ ਹੁਣ ਸੰਗਰੂਰ। ਸੰਗਰੂਰ ਕਰਾਣੇ ਕੋਰੀਅਰ, ਕੋਰੀਅਰ ਕਰਵਾ ਕੇ ਮੈਂ ਫੇਰ ਸੁਨਾਮ ਆਉਣਾ, ਦੇਖਦੀ ਹਾਂ। ਤੇ ਪਹਿਲਾਂ ਜਾਂਦੇ ਹਾਂ, ਪਹੁੰਚਦੇ ਹਾਂ, ਬੱਚੇ ਚਲੇ ਗਏ ਸਕੂਲ। ਤੇ ਚਲੋ ਜੀ, ਬਣੇ ਰਹੋ ਤੁਸੀਂ ਵਲੌਗ 'ਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ। ਨਾ ਲਏ ਆਪਾਂ ਨੇ ਕੰਘੀ ਨਹੀਂ ਕੀਤੀ ਹੈਗੀ। ਕੱਲ ਨਾ ਇੱਕ ਮੈਨੂੰ ਆ ਵੇਖੀ ਕੁੱਤਾ ਕਿੱਥੇ ਮਾਰਤਾ ਇੱਧਰ ਕੋ, ਹੋ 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 ਵਿਚਾਰਾ।
ਦਸ
ਕੱਲ ਅਸੀਂ ਜਦੋਂ ਸ਼ਾਪਿੰਗ ਕਰਨ ਗਏ ਸੀ ਨਾ ਰਾਜੇ ਦੀ, ਤੇ ਸ਼ਾਪਿੰਗ ਕਰਨ ਗਏ ਰਾਜੇ ਦੀ, ਤੇ ਹਨਾ ਮੈਂ ਆਹੀ ਕੱਪੜੇ ਪਾ ਰੱਖੇ, ਆਹੀ ਸਟਾਲ ਲਾ ਰੱਖੇ, ਆਹੀ ਸਵੈਟ ਸ਼ਰਟ ਪਾ ਰੱਖੀ। ਚਲੋ ਹਨਾ ਆਪਾਂ ਇਹ ਨਹੀਂ ਕਹਿੰਦੇ, ਜਦੋਂ ਆਪਾਂ ਬੱਚਿਆਂ ਵਾਲੇ ਹੋ ਜਾਂਦੇ ਆ ਹਨਾ, ਬੱਚੇ ਆਪਣੇ ਵੱਡੇ ਹੋ ਜਾਂਦੇ ਨੇ, ਆਪਾਂ ਉਹ ਉਹੋ ਜਿਹੀ ਏਜ 'ਚ ਆ ਜਾਂਦੇ ਆ। ਨਾ ਤਾਂ ਆਪਾਂ ਮਤਲਬ ਦੀਦੀ ਕਹਿਣ ਦੇ ਚੱਕ ਰਹਿੰਦੇ ਆ ਕਿ ਕੋਈ ਸਾਨੂੰ ਦੀਦੀ ਵੀ ਨਹੀਂ ਕਹਿ ਸਕਦਾ, ਆਂਟੀ ਕਹਿ ਸਕਦੇ ਨੇ ਸਾਨੂੰ ਬੱਚੇ, ਜਿਵੇਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਸਾਲ ਦੇ ਬੱਚੇ, ਉੱਨੀ ਸਾਲ ਦੇ ਬੱਚੇ, ਅਠਾਰਾਂ ਸਾਲ ਦੇ ਬੱਚੇ ਸਾਨੂੰ ਆਂਟੀ ਕਹਿ।
ਵੀਹ ਬਾਈ ਸਾਲ ਦੇ ਆ।
ਉਹ ਮੁੰਡਾ ਉਹ ਮੁੰਡਾ ਮੇਰੇ ਆ ਮੁੰਡਾ ਨਹੀਂ ਕਹਿ ਸਕਦੇ ਆਪਾਂ, ਮੈਂ ਤਾਂ ਦੇਖ ਲਓ ਉਹਨੂੰ ਮੁੰਡਾ ਹੀ ਕਹਿ ਰਹੀ ਹਾਂ ਨਾ, ਉਹ ਵੀ ਮੈਨੂੰ ਲੱਗਦਾ ਪੈਂਤੀ ਛੱਤੀ ਸਾਲ ਦਾ ਸੀ ਹਨਾ, ਤੇ ਮੈਨੂੰ ਕਹਿੰਦਾ ਮਾਤਾ ਜੀ ਇਹ ਸੋਹਣੀ ਲੱਗਣੀ ਏ, ਤੇ ਮੇਰਾ ਤੇ ਹਾਸਾ ਸੀ, ਮੇਰੀਆਂ ਵੱਖੀਆਂ ਟੁੱਟ ਗਈਆਂ। ਮੈਂ ਕਿਹਾ thank you so much, ਤੁਸੀਂ ਮੈਨੂੰ ਦੱਸਿਆ ਕਿ ਮੈਂ ਮਾਤਾ ਵਾਂ, ਮੈਂ ਤਾਂ ਫੀਲਿੰਗ ਜ਼ਿਆਦਾ ਚੱਕੀ ਬੈਠੀ ਆ।
ਉਹਨੂੰ ਕਹਿਣਾ, ਉਹਨੂੰ ਉਹਨੂੰ ਬੇ- ਬੇਟਾ ਕਹਿ ਕੇ ਸੰਬੋਧਿਤ ਕਰਨਾ ਸੀ ਉਹਨੂੰ।
ਹੋਰ ਤੇ ਜਦੋਂ ਸਾਰੇ ਹੱਸਣ ਲੱਗ ਪਏ, ਰਾਜਾ ਕਹਿੰਦਾ ਓ ਦੀਦੀ, ਓ ਬਾਈ ਤੂੰ ਤਾਂ ਹੱਦ ਹੀ ਕਰਤੀ, ਕਹਿੰਦਾ ਤੂੰ ਆਂਟੀ ਤੱਕ ਰਹਿੰਦਾ ਤਾਂ ਵੀ ਮੰਨ ਲੈਂਦੇ, ਤੂੰ ਮਾਤਾ ਤੇ ਹੀ ਆ ਗਿਆ। ਬਾਅਦ ਚ ਤੇਰਾ ਥੋੜੀ ਦੇਰ ਬਾਅਦ ਕਹਿੰਦਾ ਨਹੀਂ ਮੈਡਮ, ਨਹੀਂ ਮੈਡਮ। ਮੈਂ ਕਿਹਾ ਨਹੀਂ ਨਹੀਂ ਕੋਈ ਗੱਲ ਨਹੀਂ, ਚੱਲ ਤੂੰ ਕਹਿ ਤਾ।
ਕੱਚਾ ਜਿਹਾ ਹੋ ਗਿਆ ਮੈਨੂੰ ਲੱਗਦਾ ਉਹ।
ਹਾਂ ਚੁੱਪ ਹੀ ਕਰ ਗਿਆ। ਚਲੋ ਕੋਈ ਗੱਲ ਨਹੀਂ, ਮੈਂ ਇਹ ਨਹੀਂ ਕਹਿੰਦੀ ਹਨਾ ਕਿ ਮੈਂ ਬਹੁਤ ਸੋਲਾਂ ਸਾਲ ਦੀ ਜਵਾਨ ਆ, ਪਰ ਥੋੜਾ ਜਿਹਾ ਬੰਦੇ ਨੂੰ ਏਜ ਦੇ ਅਕੋਰਡਿੰਗ ਦੇਖ ਕੇ ਬੋਲਣਾ ਚਾਹੀਦਾ ਕਿ ਹਨਾ ਇਹ ਸਾਡੇ ਕੀ ਲੱਗਦੇ ਨੇ ਜਾਂ ਕਿਵੇਂ ਆ।
ਜਾਂ ਨਹੀਂ ਸਮਝ ਆ ਰਹੀ ਤਾਂ ਯੈਸ ਸਰ ਕਹਿ ਦੋ ਜਾਂ ਮੈਡਮ ਕਹਿ ਦੋ, ਜਾਂ ਉਹ ਸਹੀ ਰਹੂਗਾ।
ਮੈਡਮ ਕਹਿ ਦੋ ਜਾਂ ਹਾਂਜੀ ਕਹਿ ਦੋ, ਹੁਣ ਮੈਨੂੰ ਨਹੀਂ ਪਤਾ ਲੱਗਦਾ ਕਈ ਵਾਰੀ ਥੋੜੇ ਜਿਹੇ, ਕਈ ਵਾਰ ਬੰਦਾ ਦੇਖਣ 'ਚ ਮੈਚੁਰ ਲੱਗਦਾ ਪਰ ਹੁੰਦਾ ਨਹੀਂ ਇੰਨਾ ਹਨਾ, ਤੇ ਆਪਾਂ ਕਹਿੰਦੇ ਹਾਂਜੀ ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਕੋਈ ਗੱਲ। ਉਹ ਮੈਨੂੰ ਸਿੱਧਾ ਕਹਿੰਦਾ ਮਾਤਾ ਨਹੀਂ ਇਹ ਨਹੀਂ ਵਧੀਆ ਲੱਗਣਾ, ਇਹ ਸੋਹਣਾ ਲੱਗ ਰਿਹਾ ਮਾਤਾ, ਇਹ ਸੋਹਣਾ ਲੱਗ ਰਿਹਾ। ਮੈਂ ਤੇ ਬਾਅਦ 'ਚ ਕਿੰਨਾ ਚਿਰ ਵੇਖੀ ਜਾਵਾਂ ਸ਼ੀਸ਼ੇ ਵੱਲ ਕਿ ਮੈਂ ਸੱਚੀ ਮਾਤਾ ਤੇ ਨਹੀਂ ਬਣ ਗਈ ਕਿਤੇ। ਬਣ ਤਾਂ ਗਏ ਆ, ਇਹ ਨਹੀਂ ਹੈਗਾ ਹੁਣ ਕਈ ਕਮੈਂਟ ਆ ਜਾਣੇ ਹੋਰ ਕਿਤੇ ਕਿ ਤੂੰ ਕੱਲ ਦੀ ਜਵਾਨ ਹੈ। ਚਲੋ ਜੀ ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਨਾ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ, ਤੇ ਜ਼ਿੰਦਗੀ ਏ ਖੱਟਾ ਮਿੱਠਾ ਹੁੰਦਾ ਜ਼ਿੰਦਗੀ ਦੇ ਵਿੱਚ ਹਨਾ।
ਚਲ ਸਮਾਂ ਸਮਾਂ ਆਇਆ
ਇੰਜੋਏ ਕਰੋ ਲਾਈਫ ਨੂੰ ਆਪਣੀ ਨੂੰ, ਇਹ ਲਾਈਫ ਮਸਾਂ ਮਿਲੀ ਏ ਤੇ ਖੁੱਲ੍ਹ ਕੇ ਇੰਜੋਏ ਕਰੋ, ਠੀਕ ਹੈ ਜੀ। ਤੁਸੀਂ ਵੀ ਵਲੌਗ ਨੂੰ ਇੰਜੋਏ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ, ਠੀਕ ਹੈ ਜੀ। ਮਿਲਦੇ ਹਾਂ ਤੁਹਾਨੂੰ ਫਿਰ ਸੰਗਰੂਰ ਜਾ ਕੇ। ਤੇ ਪੰਜਾਬੀ ਪਹਿਰਾਵੇ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਉੱਥੇ ਘੈਂਟ ਘੈਂਟ ਵੀਡੀਓ ਆ ਰਹੀਆਂ ਨੇ ਆਪਣੇ ਸੂਟਾਂ ਦੀਆਂ। ਤੇ ਚਲੋ ਆਪਾਂ ਤੇਲ ਤੂਲ ਪਵਾ ਲਈਏ, ਫਿਰ ਮਿਲਦੇ ਹਾਂ। ਅੱਜ ਗੱਡੀ ਨੂੰ ਟੂ ਟੂ ਨਹੀਂ ਕੀਤਾ, ਬੈਲਟ ਨਹੀਂ ਲਾਈ।
ਕਰ ਰਿਹਾ ਸੀਗਾ, ਹੁਣ ਉਹ ਵਿਚਾਰਾ ਚੁੱਪ ਕਰ ਗਿਆ, ਉਹਨੂੰ ਪਤਾ ਲੱਗ ਗਿਆ ਢੀਠ ਨੇ ਇਹ।
ਸਹੀ ਗੱਲ ਹੈ। ਪਿੰਡੋਂ ਪਹੁੰਚ ਗਏ ਸੀ ਆਪਾਂ ਤੇ ਆਪਾਂ ਕਰਨਾ ਸੀ ਆਪਣੀ ਇੰਗਲੈਂਡ ਵਾਲੀ ਭੈਣ ਦਾ ਕੋਰੀਅਰ, ਤੇ ਆਪਾਂ ਫਟਾਫਟ ਉੱਥੋਂ ਆਏ ਤੇ ਕੋਰੀਅਰ 'ਚ ਜਾ ਰਹੇ ਨੇ ਜੀ ਵੇਲਣੇ, ਨਾਲ ਜਾ ਰਹੀਆਂ ਚਾਹ ਪੋਣੀਆਂ, ਨਾਲ ਜਾ ਰਹੇ ਨੇ ਰਬੜ ਬੈਂਡ, ਠੀਕ ਹੈ। ਆਹ ਸੂਟ ਨਾ ਮੈਂ ਵੀਡੀਓ 'ਚ ਦਿਖਾਣਾ ਭੁੱਲ ਗਈ, ਸੌਰੀ ਤੁਹਾਨੂੰ, ਮੈਂ ਮਾੜਾ ਜਿਹਾ ਨਾ ਵਲੌਗ 'ਚ ਦਿਖਾ ਦਿੰਨੀ ਆ।
ਠੀਕ ਹੈ, ਵੀਡੀਓ 'ਚ ਮੇਰੇ ਦਿਮਾਗ 'ਚ ਨਹੀਂ ਆਇਆ, ਪਿੱਛੇ ਪਿਆ ਰਹਿ ਗਿਆ। ਇਹ ਆਪਾਂ ਪਸ਼ਮੀਨੇ ਤੇ ਰੈਡੀ ਕੀਤਾ, ਵਰਕ ਕਰਵਾਇਆ, ਚੈੱਕ ਕਰੋ, ਬਹੁਤ ਸੋਹਣਾ ਵਰਕ ਹੈ ਜੀ, ਮਸ਼ੀਨੀ ਵਰਕ ਕਰਵਾਇਆ, ਦੇਖੋ ਬਹੁਤ ਪਿਆਰਾ। ਆਪਾਂ ਨੇ ਸਿਰਫ ਇਹ 'ਚ ਤਿੰਨ ਹੀ ਥ੍ਰੈਡ ਯੂਜ਼ ਕੀਤੇ ਨੇ, ਤਿੰਨ ਚਾਰ। ਬਹੁਤ ਸੋਹਣਾ ਕਲਰ ਲੱਗ ਰਿਹਾ। ਤੇ ਇਹਦੇ ਤੇ ਵੀ ਆਪਾਂ ਗਲੇ ਤੇ ਪਾਈਪਿੰਗ ਦਿੱਤੀ ਹੈ ਤੇ ਗਲੇ ਤੇ ਨਾਲ ਹੀ ਪੋਟਲੀ ਬਟਨ ਦਿੱਤੇ ਹੋਏ ਨੇ ਦੋ ਕਲਰ ਦੇ, ਜਿਹੜੇ ਆਪਣੇ ਵਰਕ ਦੇ ਵਿੱਚ ਨੇ। ਉਧਰ ਪਾ ਲਾਂਗੇ ਹਨਾ। ਆ ਆ ਵੇਲਣਾ ਨਾ ਵਿੱਚ ਨਾ, ਇੱਕ ਮਿੰਟ।
ਨਹੀਂ ਨਹੀਂ, ਉਹ 'ਚ ਕਿਵੇਂ ਪਾ ਦੇਂਗੇ? ਸਾਰਾ ਕੁਝ ਡਿਜ਼ਾਈਨ ਹਿੱਲ ਗਿਆ।
ਅੱਛਾ, ਇੱਕ ਮਿੰਟ, ਦੋ ਮਿੰਟ, ਡਿਜ਼ਾਈਨ ਹੋ ਠੀਕ ਹੈ, ਕੋਈ ਚੱਕਰ ਨਹੀਂ।
ਦੁਬਾਰਾ ਕਰ ਦਾਂਗੇ।
ਬਹੁਤ ਕਾਹਲੀ, ਉੱਧਰੋਂ ਆਪਾਂ ਪਿੰਡੋਂ ਵੀ ਲੇਟ ਹੋ ਗਏ ਸੀ ਥੋੜ੍ਹੇ ਜਿਹੇ, ਮੈਨੂੰ ਐਂ ਟਾਈਮ ਨਾਲ ਚਲੇ ਜਾਵਾਂਗੇ। ਤੇ ਇਹ ਆਪਾਂ ਨੇ ਜੀ ਸੂਟ ਅੱਜ ਕਰਵਾਉਣੇ ਨੇ ਕੋਰੀਅਰ, ਕਿਉਂਕਿ ਉਹਨਾਂ ਨੂੰ ਚਾਹੀਦੇ ਨੇ ਛੇਤੀ, ਤੇ ਆਪਾਂ ਨੇ ਜਲਦੀ ਤੋਂ ਜਲਦੀ ਉਹਨਾਂ ਦਾ ਕੰਮ ਰੈਡੀ ਕਰਤਾ। ਤੇ ਪਲੀਜ਼ ਪਹਿਲਾਂ ਆਰਡਰ ਦੇ ਦਿਆ ਕਰੋ ਕਿ ਥੋੜ੍ਹਾ ਜਿਹਾ ਟਾਈਮ ਲੱਗ ਰਿਹਾ। ਤੁਹਾਨੂੰ ਪਤਾ ਹੈ ਕਿ ਹੁਣ ਲੋਹੜੀ ਦਾ ਵੀ ਤਿਉਹਾਰ ਆਉਣ ਵਾਲਾ ਤੇ ਆਪਣੇ ਵਿਆਹ ਸ਼ਾਦੀਆਂ ਦਾ ਵੀ ਸੀਜ਼ਨ ਆ। ਦਸੰਬਰ 'ਚ ਤਾਂ ਖੈਰ ਵਿਆਹ ਘੱਟ ਜਾਂਦੇ ਨੇ ਸੋਲਾਂ ਦਸੰਬਰ ਤੋਂ ਬਾਅਦ, ਤੇ ਲੋਹੜੀ ਕਰਕੇ ਨਾ ਤੁਸੀਂ ਹੁਣ ਹੀ ਆਰਡਰ ਦੇ ਦਿਓ ਲੋਹੜੀ ਲਾੜੀ ਦਾ, ਫਿਰ ਟਾਈਮ ਲੱਗਦਾ ਆਪਾਂ ਨੂੰ ਜ਼ਿਆਦਾ। ਹਜੇ ਆਪਾਂ ਨੇ ਇੱਕ ਚੀਜ਼ ਹੋਰ ਲੈਣੀ ਹੈ ਬਾਜ਼ਾਰੋਂ, ਉਹ ਹਜੇ ਆਪਾਂ ਨੇ ਪੁੱਛਣਾ ਕਿ ਉਹ ਚੀਜ਼ ਵਿੱਚ ਪੈਣੀ ਹੈ ਕਿ ਨਹੀਂ ਪੈਣੀ। ਵਧੀਆ ਰੋਟੀ ਰੋਟੀ ਪਿੰਡੋਂ ਖਾਇਆ, ਨਹੀਂ ਤੇ ਆ ਕੇ ਖਾਣੀ ਪੈਣੀ। ਤਿੰਨ, ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਸੂਟ ਹੋ ਗਏ ਆਪਣੇ, ਦੋ ਵੇਲਣੇ ਹੋ ਗਏ, ਦੋ ਪੌਣੀਆਂ ਹੋ ਗਈਆਂ, ਛੇ ਰਬੜ ਬੈਂਡ ਹੋ ਗਏ।
ਐਡਰੈਸ ਕੱਢਣਾ ਸੀਗਾ।
ਹਾਂਜੀ, ਐਡਰੈਸ ਕੱਢ ਦਿਓ, ਠੀਕ ਹੈ। ਲਓ ਜੀ, ਆਪਣੇ ਇੱਧਰ ਰੈਡੀ ਹੋ ਗਿਆ ਸਾਰਾ ਸਮਾਨ ਤੇ ਆਪਾਂ ਹੁਣ ਭੇਜ ਦਈਏ ਇਹਨਾਂ ਨੂੰ ਕੋਰੀਅਰ ਕਰਨ ਵਾਸਤੇ। ਆ ਵੀ ਪਾ ਦਿਓ ਵਿੱਚ ਹੀ। ਵੇਲੇ ਪੌਣੀਆਂ ਪਾਤੀਆਂ। ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to Bassi family channel. ਤੇ ਅੱਜ ਹੈਗਾ ਜੀ ਸਾਲ ਦਾ ਆਖਰੀ ਦਿਨ, ਅੱਜ ਇਕੱਤੀ ਦਸੰਬਰ ਹੈ। ਤੇ ਤੁਸੀਂ ਤੁਹਾਨੂੰ ਵੀ ਪਤਾ ਹੀ ਹੋਣਾ ਕਿ ਇਸ ਸਾਲ ਤੁਹਾਡਾ ਕਿਹੋ ਜਿਹਾ ਲੰਘਿਆ। ਇੱਕ ਵਾਰ ਇਹਦੇ ਵਿੱਚ ਨਾ ਯਾਦ ਕਰਕੇ ਦੇਖਿਓ ਵੀ ਸਾਲ ਦਾ ਜਿਹੜਾ ਪੂਰਾ ਸਾਲ ਸੀਗਾ, ਇਹ ਜਿਹੜਾ ਜਿੰਨੇ ਦਿਨ ਸੀਗੇ, ਉਹਦੇ ਵਿੱਚ ਤੁਹਾਡੇ ਘਰ ਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਚੰਗਾ ਹੋਇਆ, ਕੀ ਕੁਝ ਖੱਟਾ ਮਿੱਠਾ ਹੋਇਆ, ਉਹ ਸਾਰਾ ਯਾਦ ਕਰਕੇ ਜ਼ਰੂਰ ਦੇਖਿਓ, ਕਿਉਂਕਿ ਇਹ ਜਿਹੜਾ ਇਕੱਤੀ ਦਸੰਬਰ ਹੈ ਨਾ, ਇਹ ਆਖਰੀ ਸਮਾਂ ਹੈ। ਇਹ ਤੋਂ ਬਾਅਦ ਨਵਾਂ ਸਾਲ ਚੜ੍ਹ ਜਾਊਗਾ, ਫਿਰ ਨਵੇਂ ਸਾਲ ਦੀ ਨਵੀਂ ਕਹਾਣੀਆਂ। ਠੀਕ ਹੈ ਜੀ। ਤੇ
ਕੋਈ ਬਿਮਾਰ ਹੋ ਗਿਆ, ਕੋਈ ਦੁੱਖ ਸੁੱਖ, ਮਤਲਬ ਦੁੱਖ ਸੁੱਖ ਆਉਂਦਾ ਰਹਿੰਦਾ।
ਕੋਈ ਬਿਮਾਰ ਹੋ ਗਿਆ, ਸਾਡੀ ਇੱਧਰ ਮਾਤਾ ਜੀ ਬਿਮਾਰ ਹੋ ਗਏ, ਇੱਧਰੋਂ ਅਸੀਂ ਗੱਡੀ ਲੈਤੀ ਸੈਪਟੰਬਰ ਮਹੀਨੇ 'ਚ, ਠੀਕ ਹੈ।
ਹਾਂ ਸੱਚ, ਹਾਂ ਹਾਂ ਹਾਂ, ਉਹ ਵੀ ਉਹ ਵੀ ਬੜੀ ਵੱਡੀ ਗੱਲ ਹੈ।
ਉਸ ਤੋਂ ਬਾਅਦ ਇਹਨਾਂ ਦੀ ਮੰਮੀ ਬਿਮਾਰ ਹੋ ਗਈ ਤੇ ਸਿਮਰਨ ਗਈ, ਤੇ ਉਸ ਤੋਂ ਬਾਅਦ ਇਹ ਬਿਮਾਰ ਹੋ ਗਏ ਸੀਗੇ ਉਹਨਾਂ ਦੀ ਟੈਨਸ਼ਨ ਦੇ ਵਿੱਚ। ਤੇ ਇਹੋ ਜਿਹੀ ਕੁਛ ਗੱਲਾਂ ਨੇ ਜਿਹੜੀ ਇਸ ਆਖਰੀ ਦਿਨ ਦੇ ਵਿੱਚ ਜਾ ਕੇ ਸਾਨੂੰ ਯਾਦ ਆਉਣ ਲੱਗ ਪਈਆਂ ਕਿ ਆਹ ਚੀਜ਼ਾਂ ਹੋਈਆਂ ਸੀਗੀਆਂ।
ਹਾਂ, ਮਤਲਬ ਸਾਡੇ
ਹੋਰ ਵੀ ਹੋਈਆਂ ਹੋਣਗੀਆਂ, ਸਾਡੇ ਦਿਮਾਗ 'ਚ ਨਹੀਂ ਆ ਰਿਹਾ।
ਸਾਡੇ ਨਾਲ ਐਵੇਂ ਸੀ ਨਾ, ਸਾਡੇ ਨਾਲ ਐਵੇਂ ਕਿ ਮਤਲਬ ਜਿਵੇਂ ਮਹੀਨਾ ਕੁ ਖੁਸ਼ ਰਹਿਣਾ, ਮਹੀਨੇ ਡੇਢ ਬਾਅਦ ਫਿਰ ਕੁਛ ਨਵੀਂ ਖਬਰ ਮਿਲ ਜਾਣੀ, ਫਿਰ ਥੋੜੇ ਦੁਖੀ ਹੋ ਜਾਣਾ। ਉਹ ਸੱਚ ਦਾ ਮੂੰਹ ਡੇਂਗੂ ਹੋਇਆ ਸੀ।
ਹਾਂ, ਦਮੂ ਨੂੰ ਡੇਂਗੂ ਹੋਇਆ ਸੀ।
ਦਮੂ ਡੇਂਗੂ ਹੋ ਗਿਆ ਵਿਚਾਰੀ ਨੂੰ। ਦਮੂ ਨੇ
ਦਮੂ ਇਸੇ ਸਾਲ ਹੋਇਆ, ਉਸ ਪਿਛਲੇ ਸਾਲ ਹੋਇਆ ਸੀਗਾ ਜਦੋਂ ਸਿਮਰਨ ਹੈਗੀ ਸੀ?
ਨਹੀਂ ਨਹੀਂ, ਇਹ ਇਸੇ ਸਾਲ ਹੀ ਹੋਇਆ ਸੀ, ਸਿਮੂ ਹੈ ਨਹੀਂ ਇੱਥੇ।
ਅੱਛਾ ਅੱਛਾ।
ਹੂੰ, ਇਸੇ ਸਾਲ ਦੇ ਮਤਲਬ ਸਟਾਰਟਿੰਗ ਜੀ ਚ ਹੋਇਆ ਸੀ।
ਹੂੰ ਹੂੰ ਹੂੰ।
ਹੈਂ, ਫੇਰ ਤਾਂ ਪਿਛਲੇ ਸਾਲ ਹੋਇਆ ਸੀ ਫਿਰ।
ਉਹ ਫਿਰ ਉਸ ਤੋਂ ਉਹ ਉਸ ਤੋਂ ਪਿਛਲੇ ਸਾਲ ਹੋਇਆ ਸੀਗਾ।
ਹੂੰ, ਫਿਰ ਇਸ ਸਾਲ ਥੋੜੀ ਹੋਇਆ ਸੀ।
ਤੇ ਬਹੁਤ ਸਾਰੀ ਇਹ ਜਿਹੜੀ ਗੱਲਾਂ ਨੇ ਨਾ, ਇਕੱਤੀ ਦਸੰਬਰ ਨੂੰ ਆਪਣਾ ਥੋੜ੍ਹਾ ਜਿਹਾ ਇੱਕ ਵਾਰ ਰਿਵਾਈਂਡ ਕਰਕੇ ਦੇਖ ਲਿਆ ਕਰੋ ਕਿ ਤੁਹਾਡਾ ਪਿਛਲਾ ਸਾਲ, ਇਹ ਜਿਹੜਾ ਲੰਘਿਆ ਸਾਲ ਹੈ, ਇਹਦੇ ਵਿੱਚ ਕੀ ਕੁਝ ਹੋਇਆ, ਕਿਉਂਕਿ ਇਸ ਤੋਂ ਬਾਅਦ ਨਵਾਂ ਸਾਲ ਦੋ ਹਜ਼ਾਰ ਪੱਚੀ ਚੜ੍ਹ ਜਾਣਾ ਅਤੇ ਉਹਦੇ ਵਿੱਚ ਤਾਂ ਜੋ ਹੋਊਗਾ ਉਹ ਪਰਮਾਤਮਾ ਦੀ ਖੇਡ ਹੈ।
ਕੋਈ ਵੀ ਇਹੋ ਜਿਹਾ ਮਤਲਬ ਨਹੀਂ ਕਿ ਜਿਹਨੂੰ ਜ਼ਿੰਦਗੀ 'ਚ ਦੁੱਖ ਸੁੱਖ ਨਹੀਂ ਆਉਂਦੇ, ਸਾਲ 'ਚ ਨਹੀਂ ਆਉਂਦੇ ਜਾਂ ਜ਼ਿੰਦਗੀ 'ਚ ਨਹੀਂ ਆਉਂਦੇ। ਸਭ ਨੂੰ ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਹੀ ਹੁੰਦੇ ਨੇ। ਤੇ ਜਦੋਂ ਬੰਦਾ ਉਹ ਚੀਜ਼ਾਂ ਯਾਦ ਕਰਦਾ ਨਾ, ਫਿਰ ਆਪਾਂ ਕਹਿੰਦੇ ਹਾਂ ਫਲਾਣੇ, ਜਦੋਂ ਹੁਣ ਨਵਾਂ ਸਾਲ ਚੜ੍ਹ ਜਾਏਗਾ ਫਿਰ ਆਪਾਂ ਕਵਾਂਗੇ ਪਿਛਲੇ ਸਾਲ ਸਾਨੂੰ ਐਵੇਂ ਹੋਇਆ ਸੀ, ਪਿਛਲੇ ਸਾਲ ਐਵੇਂ ਹੋਇਆ ਸੀ।
ਹੂੰ।
ਸਮਾਨ ਉਹ ਰੈਡ ਪਾ ਲਿਆ, ਲੂਣ ਮਿਰਚ ਮਸਾਲਾ ਜੋ ਵੀ ਪਾਉਣਾ ਪਾ ਲਿਆ। ਤੇ ਬਸ ਹੁਣ ਆਪਾਂ ਇਹਨਾਂ ਨੂੰ ਪਹਿਲਾਂ ਤੋਰ ਲਈਏ ਆਫਿਸ। ਤੁਹਾਨੂੰ ਪਤਾ ਹੀ ਹੈ ਆਫਿਸ ਦਾ ਟਾਈਮ ਹੋ ਗਿਆ, ਨੌ ਸਾਢੇ ਨੌ ਦਾ ਟਾਈਮ ਹੋ ਗਿਆ। ਆਪਾਂ ਸਵੇਰ ਦੇ ਇਸੇ ਡਿਊਟੀ 'ਚ ਲੱਗੇ ਹੋਏ ਹਾਂ ਤੇ ਅੱਜ ਸਾਡੇ ਬਾਜ਼ਾਰ ਦੇ ਕੰਮ ਨੇ, ਉਹ ਵੀ ਜਾਣੇ ਮੈਂ ਤੇ ਦਮਨ ਨੇ। ਬਸ ਆਹ ਕਰਕੇ ਫਿਰ ਅਸੀਂ ਨਿਕਲਦੇ ਹਾਂ। ਤੇ ਦਮਨ ਸਾਡਾ ਉੱਠ ਗਿਆ, ਪਰ ਹਜੇ ਥੋੜ੍ਹਾ ਜਿਹਾ ਵਿਚਾਰਾ ਸੁਸਤ ਜਿਹਾ ਹੀ ਏ। ਤੇ ਚਲੋ ਜੀ, ਵਲੌਗ ਕਰਤਾ ਆਪਾਂ ਕੰਟੀਨਿਊ, ਬਣੇ ਰਹੋ। ਤੇ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਲੱਗਦੀਆਂ। ਠੀਕ ਹੈ ਜੀ, ਬਸ ਬਣੇ ਰਹੋ ਤੁਸੀਂ ਵਲੌਗ 'ਚ, ਕਰਦੇ ਆਪਾਂ ਵਲੌਗ ਕੰਟੀਨਿਊ। ਪਹਿਲਾਂ ਇਹਨਾਂ ਨੂੰ ਆਪਾਂ ਆਫਿਸ ਭੇਜ ਲਈਏ। ਠੀਕ ਹੈ ਜੀ, ਚਲੋ ਜੀ, ਪਹਿਲਾ ਪਰੌਂਠਾ ਰੈਡੀ ਹੈ ਤੇ ਆ ਜਾਓ ਖਾ ਲਓ ਸਾਰੇ ਜਾਣੇ। ਮੈਨੂੰ ਤਾਂ ਲੱਗਦਾ ਜਿਹੜਾ ਮੌਸਮ ਇਹ ਸਭ ਦੇ ਘਰੇ ਹੀ ਆਲੂ ਵਾਲੇ ਪਰੌਂਠੇ ਬਣਦੇ ਹੋਣਗੇ। ਤੇ ਅਸੀਂ ਕਾਫੀ ਟਾਈਮ ਤੋਂ ਬਣਾ ਰਹੇ ਹਾਂ। ਜਦੋਂ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਸੀ, ਕੋਈ ਪਰੌਂਠਾ ਪਰੌਂਠਾ ਕੁਛ ਨਹੀਂ ਸੀ ਬਣਿਆ, ਸਿਰਫ ਸਿੰਪਲ ਰੋਟੀ ਚੱਲ ਰਹੀ ਸੀ, ਸਾਗ ਸੀ, ਦਾਲ ਸੀ, ਰੋਟੀ ਸੀ। ਤੇ ਅੱਜ ਬਣਨ ਲੱਗੇ ਨੇ ਜੀ ਸਾਡੇ ਘਰੇ ਪਰੌਂਠੇ ਇਕੱਤੀ ਤਰੀਕ ਨੂੰ। ਤੁਸੀਂ ਨਾਲ ਤਾਂ ਰੋਟੀ ਲੈ ਜਿਓ ਚੰਗਾ।
ਠੀਕ ਹੈ।
ਚਲੋ ਜੀ, ਪਰੌਂਠੇ ਪਰੌਂਠੇ ਆਪਣੇ ਬਣ ਗਏ ਤੇ ਆਪਾਂ ਚੱਲੇ ਆਂ ਜੀ ਬਾਜ਼ਾਰ ਨੂੰ। ਫਟਾਫਟ ਰੈਡੀ ਹੋ ਗਿਆ, ਥੋੜ੍ਹਾ ਜਿਹਾ ਆਪਾਂ ਨੂੰ ਕੰਮ ਆ ਵੈਸਟਰਨ ਯੂਨੀਅਨ 'ਚ, ਉੱਧਰ ਜਾਣਾ, ਉੱਥੋਂ ਆ ਕੇ ਫਿਰ ਆਪਾਂ ਨੇ ਬਾਜ਼ਾਰ ਜਾਣਾ। ਇੱਧਰ ਤੁਸੀਂ ਦੇਖ ਸਕਦੇ ਮੇਰੀ ਦਵਾਈਆਂ ਦੀ ਦੁਕਾਨ ਲੱਗੀ ਪਈ। ਇਹ ਜੇ ਨਾ ਖਾਵਾਂ ਨਾ ਤੇ ਮੇਰਾ ਬਾਹਲਾ ਕੰਮ ਖਰਾਬ ਹੋ ਜਾਂਦਾ। ਸਾਰੀਆਂ ਦਵਾਈਆਂ ਦਾ ਹੀ ਢੇਰ ਲੱਗਿਆ ਪਿਆ। ਦਵਾਈ ਖਾ ਲਈ ਆਪਾਂ ਨੇ ਤੇ ਆਪਾਂ ਚੱਲੇ ਹਾਂ ਬਾਜ਼ਾਰ ਵਿੱਚ। ਸਿਮਰਨ ਦਾ ਫੋਨ ਆਉਂਦਾ, ਮੈਂ ਮਿਲਦੀ ਹਾਂ ਤੁਹਾਨੂੰ।
ਐਕਚੁਅਲੀ ਸੋਨੂੰ ਜਿਹੜੀ ਹੈ ਦ- ਦਵਾਈਆਂ ਦੇ ਸਿਰ ਤੇ ਹੀ ਇਹ ਜਿੰਦਾ ਹੈ।
ਆਹੋ, ਐਡੀ ਵੀ ਨਹੀਂ ਕੋਈ ਗੱਲ ਕਿ ਮੈਂ ਦਵਾਈਆਂ ਸਿਰ ਤੇ ਜਿੰਦਾ। ਗੱਲਾਂ ਤੁਸੀਂ ਬਹੁਤ ਉਹ ਕਰਦੇ ਹੋ ਹਨਾ, ਦਵਾਈਆਂ ਦੇ ਸਿਰ ਤੇ ਜਿੰਦਾ ਵਾਂ। ਹੁਣ ਸਰਵਾਈਕਲ ਹੋਇਆ, ਉਹਦਾ ਮਤਲਬ ਇਹ ਥੋੜੀ ਕਿ ਮੈਂ ਦਵਾਈਆਂ ਦੇ ਸਿਰ ਤੇ ਜਿੰਦਾ ਵਾਂ।
ਹਾਂਜੀ ਗਾਈਜ਼, ਮੈਂ ਹੈਗੀ ਹਾਂ ਦਮਨ, ਵਲੌਗ ਬਣਾ ਰਹੀ ਹਾਂ ਤੇ ਬਾਹਰ ਤੁਸੀਂ ਮੌਸਮ ਦੇਖ ਸਕਦੇ ਹੋ। ਤੇ ਥੋੜੇ ਬਹੁਤੇ ਕੱਪੜੇ ਰਹਿੰਦੇ ਸੀ, ਉਹ ਮੈਂ ਸੁੱਕਣੇ ਪਾਤੇ, ਜਿਹੜੇ ਮਤਲਬ ਕਿ ਜਿਹੜੇ ਮਤਲਬ ਕਿ ਆਪਣਾ ਸੁੱਕਣ ਵਾਲੇ ਰਹਿੰਦੇ ਸੀ, ਥੋੜ੍ਹੇ ਜਿਹੇ ਗਿੱਲੇ ਸੀਗੇ। ਤੇ ਮੌਸਮ ਥੋੜ੍ਹਾ ਜਿਹਾ ਕਲਾਊਡੀ ਹੈ, ਸਨ ਤਾਂ ਨਿਕਲਿਆ ਨਹੀਂ। ਤੇ ਮੈਂ ਵੀ ਹਲੇ ਨਹਾਤੀ ਵਗੈਰਾ ਨਹੀਂ ਆ, ਕੰਮ ਵਗੈਰਾ ਕਰ ਕਰਕੇ ਨਹਾਉਂਗੀ, ਕੋਜ਼ ਮੰਮਾ ਨੂੰ ਅੱਜ ਹੈਗਾ ਬੁਖਾਰ, ਮੰਮਾ ਦਾ ਬੀਪੀ ਹਾਈ ਹੋ ਰੱਖਿਆ ਐਜ਼ ਆਲਵੇਜ਼, ਕਿਉਂਕਿ ਮੰਮਾ ਦਾ ਬੀਪੀ ਛੇਤੀ ਹਾਈ ਹੋ ਜਾਂਦਾ, ਥੋੜੀ ਥੋੜੀ ਟੈਨਸ਼ਨ ਲਈ ਜਾਂਦੇ, ਥੋੜੀ ਥੋੜੀ ਵੱਡੀ ਟੈਨਸ਼ਨ ਬਣ ਜਾਂਦੀ ਹੈ। ਤੇ ਮੰਮਾ ਕਰ ਰਹੇ ਨੇ ਅੰਦਰ ਰੈਸਟ ਤੇ ਆਪਾਂ ਕਰ ਰਹੇ ਹਾਂ ਕੰਮ, ਤੇ ਥੋੜੀ ਜਿਹੀ ਰਸੋਈ ਸੈੱਟ ਕਰਨ ਵਾਲੀ ਉਹ ਕਰੂੰਗੀ, ਭਾਂਡੇ ਮਾਂਜੂੰਗੀ। ਤੇ ਮੰਮਾ ਇੱਧਰ ਆ ਪਏ ਨੇ। ਮੰਮਾ ਦਾ
ਮੈਂ ਤਾਂ ਬੀਪੀ ਵੱਧ ਗਿਆ ਸਵੇਰੇ ਸਵੇਰੇ ਮੇਰਾ, ਸਵੇਰੇ ਪੰਜ ਵਜੇ ਬੀਪੀ ਵੱਧ ਗਿਆ।
ਹੋਰ
ਮੈਨੂੰ ਲੱਗਿਆ ਮੈਨੂੰ ਘਬਰਾਹਟ ਜਿਹੀ ਹੋਣ ਲੱਗ ਪਈ ਬਹੁਤ ਜ਼ਿਆਦਾ, ਤੇ ਮੈਂ ਉੱਠੀ, ਮੈਂ ਕਿਹਾ ਪਤਾ ਨਹੀਂ ਕਾਹਤੋਂ ਅੱਜ ਹੋ ਰਿਹਾ ਸਿਰ ਦੁਖ ਰਿਹਾ। ਮੈਂ ਉੱਠ ਕੇ ਗੋਲੀ ਖਾ ਲਈ, ਮੈਂ ਸਰਵਾਈਕਲ ਹੋ ਗਿਆ, ਪਰ ਨਹੀਂ। ਫਿਰ ਮੈਂ ਹੁਣ ਜਦੋਂ ਮੈਂ ਬਾਜ਼ਾਰ ਗਈ ਹਾਂ, ਮੈਂ ਜਾ ਕੇ ਡਾਕਟਰ ਕੋਲ ਟੈਸਟ ਕਰਾ ਕੇ ਆਈ, ਚੈੱਕ ਕਰਵਾਇਆ ਬੀਪੀ। ਉਹ ਕਹਿੰਦੇ ਬੀਪੀ ਤੁਹਾਡਾ ਬਹੁਤ ਵਧਿਆ, ਤਿੰਨ ਚਾਰ ਦਿਨ ਤੁਸੀਂ ਲਾਈਟ ਹੀ ਖਾਣਾ ਖਾਣਾ, ਦਾਲ ਫੁਲਕਾ ਬਸ ਸਿੰਪਲ, ਚੋਪੜਨਾ ਵੀ ਨਹੀਂ, ਘਿਓ ਵੀ ਨਹੀਂ ਪਾਉਣਾ।
ਲੋਕਾਂ ਦੀਆਂ ਨਜ਼ਰਾਂ ਹੀ ਮਾਰ ਜਾਂਦੀਆਂ ਨੇ ਮੇਰੀ ਮੰਮੀ ਨੂੰ ਤਾਂ।
ਹਾਂ, ਨਜ਼ਰਾਂ ਨੂੰ ਮੈਂ ਕਿਤੇ ਬਹੁਤ ਹੂਰ ਪਰੀ ਆ ਨਾ, ਮੈਨੂੰ ਨਜ਼ਰਾਂ ਮਾਰ ਗਈਆਂ। ਹੁਣ ਨਾ ਮੇਰੇ ਸਾਰੇ ਕੰਮ, ਮੈਂ ਝਾੜੂ ਝੂੜੂ ਲਾਤਾ, ਸਿਰਫ ਮਾੜਾ ਮੋਟਾ ਖਲਾਰਾ ਸਾਂਭਣ ਵਾਲਾ, ਤੇ ਉਹ ਮੇਰਾ ਪੁੱਤ ਲੱਗਾ ਕਰਨ ਦਮੂ, ਜੋ ਕਿ ਮੇਰਾ ਪੁੱਤ ਬਹੁਤ ਸਿਆਣਾ ਤੇ ਸਮਝਦਾਰ ਹੈ। ਮੇਰੀ ਧੀ ਮੇਰੀ ਧੀ ਨੇ ਸਾਰਾ ਕੰਮ ਕਰ ਲੈਣਾ। ਕਹਿੰਦੀ ਮੰਮਾ ਤੁਸੀਂ ਰੈਸਟ ਕਰ ਲਓ, ਤੇ ਮੈਂ ਬਸ ਇੱਕ ਦੋ ਆਰਡਰ ਲੈ ਰਹੀ ਹਾਂ, ਮੇਰੀ ਭੈਣਾਂ ਦੇ ਆਰਡਰ ਆ ਰਹੇ ਸੀ, ਉਹ ਲੈ ਕੇ ਫਿਰ ਮੈਂ ਰੈਸਟ ਕਰਨੀ ਆ। ਮੈਂ ਬਾਜ਼ਾਰ ਜਾਣਾ ਸੀ, ਉਹ ਵੀ ਕੈਂਸਲ ਕਰਤਾ। ਸਵੇਰੇ ਸਿਰਫ ਮੈਂ ਅਵਤਾਰ ਨਾਲ ਗਈ, ਕਿਉਂਕਿ ਮੈਂ ਜਾਣਾ ਸੀ ਵੈਸਟਰਨ ਯੂਨੀਅਨ ਪੈਸੇ ਕਢਾਉਣ, ਉਹ ਕਢਾ ਕੇ ਲਿਆਈ ਹਾਂ। ਤੇ ਬਾਕੀ ਦੇ ਕੰਮ ਨੇ ਜਿਹੜੇ ਉਹ ਹੁਣ ਮੇਰਾ ਪੁੱਤ ਕਰੇਗਾ। ਤੇ ਅਸੀਂ ਜਾਣਾ ਸੀ ਅੱਜ, ਦੁਪੱਟੇ ਡਾਈ ਕਰਵਾਉਣੇ ਸੀ, ਉਹ ਵੀ ਕੰਮ ਰਹਿ ਗਿਆ ਸਾਡਾ ਦਮੂ।
ਹੂੰ
ਰਾਤ ਨੂੰ ਹੁਣ ਜਾਵਾਂਗੇ, ਰਾਤ ਨੂੰ ਦੇਵਾਂਗੇ, ਸਵੇਰੇ ਡਾਈ ਹੋ ਜਾਣਗੇ, ਫਿਰ ਪਰਸੋਂ ਚੱਕ ਲਿਆਵਾਂਗੇ। ਹੋਰ ਕੀ। ਥੋੜ੍ਹਾ ਜਿਹਾ ਬੰਦਾ ਉਹ ਹੋ ਜਾਏ ਨਾ, ਫਿਰ ਕੰਮ ਪੈਂਡਿੰਗ ਰਹਿ ਜਾਂਦਾ, ਕਿਉਂਕਿ ਸਾਡਾ ਕੰਮ ਐਵੇਂ ਦਾ, ਅਵਤਾਰ ਆਫਿਸ ਚਲੇ ਜਾਂਦੇ ਨੇ, ਹਨਾ, ਆਫਿਸ ਚਲੇ ਜਾਂਦੇ ਨੇ, ਤੇ ਉਹਦੇ ਕਰਕੇ ਹੁਣ ਠੰਡ ਹੋ ਗਈ ਤੇ ਸਕੂਟੀ ਤੇ ਥੋੜ੍ਹਾ ਜਿਹਾ ਜਾਣਾ ਔਖਾ ਔਖਾ ਵੀ ਕੁਛ ਨਹੀਂ, ਹਨਾ। ਥੋੜ੍ਹਾ ਜਿਹਾ ਐਂ ਜਦੋਂ ਠੀਕ ਨਾ ਨਾ ਹੋਏ ਤੇ ਫਿਰ ਐਂ ਲੱਗਦਾ ਕਿ ਹਾਂ ਨਹੀਂ ਨਹੀਂ ਨਹੀਂ। ਹਜੇ ਵੀ ਮੈਂ ਵੇਟ ਕਰ ਰਹੀ ਹਾਂ ਕਿ ਜੇ ਮੈਨੂੰ ਤਿੰਨ ਚਾਰ ਵਜੇ ਤੱਕ ਆਰਾਮ ਆ ਗਿਆ, ਦੋ ਵਜੇ ਤੱਕ ਮੈਨੂੰ ਲੱਗਿਆ ਕਿ ਰਿਲੈਕਸ ਹੈ, ਫਿਰ ਮੈਂ ਜਾ ਕੇ ਆਪਣੇ ਕੰਮ ਨਿਬੇੜ ਆਉਣੇ, ਹਨਾ। ਤੇ ਵਿੱਚ ਕਈ ਭੈਣ ਭਰਾ ਕਹਿ ਦਿੰਦੇ ਨੇ ਸਾਡੇ, ਹਾਂ ਤੁਹਾਡੇ ਨਾ ਇੰਨਾ ਰੇਟ ਲਾ ਤਾ, ਇਹਦਾ ਰੇਟ ਵਧਾ ਤਾ, ਫਲਾਣੀ ਚੀਜ਼ ਦਾ ਰੇਟ ਵਧਾ ਤਾ। ਕੋਈ ਰੇਟ ਵਧਿਆ ਨਹੀਂ ਜੀ, ਜੋ ਹੈਗਾ ਜਿਹੜੀ ਅਸੀਂ ਤੁਹਾਨੂੰ ਕੁਆਲਿਟੀ ਦੇ ਰਹੇ ਹਾਂ, ਬੈਸਟ ਦੇ ਰਹੇ ਹਾਂ। ਤੇ ਇਹ ਵੀ ਸੋਚੋ ਕਿ ਅਸੀਂ ਟਾਈਮ ਕੱਢ ਕੇ ਜਾਂਦੇ ਵੀ ਹਾਂ, ਹਨਾ। ਤੇ ਸਾਰਾ ਦਿਨ ਬੰਦੇ ਦਾ ਲੰਘ ਜਾਂਦਾ, ਇੱਕ ਵਾਰੀ ਸਵੇਰੇ ਬਾਜ਼ਾਰ ਨਿਕਲ ਜਾਓ, ਸਾਰਾ ਦਿਨ ਸਾਰੇ ਕੰਮ ਰਹਿ ਜਾਂਦੇ ਨੇ, ਹਨਾ। ਉਹ ਵੀ ਟਾਈਮ ਲੱਗਦਾ, ਉਹ ਚੀਜ਼ ਮਿਹਨਤ ਵੀ ਦੇਖੋ, ਹਨਾ। ਤੇ ਐਵੇਂ ਨਾ ਕਿਹਾ ਕਰੋ ਪਲੀਜ਼। ਅਸੀਂ ਤੁਹਾਡੇ ਕਰਕੇ ਮਤਲਬ ਉਹ ਕਰ ਰਹੇ ਹਾਂ ਕਿ ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਨੇ, ਬੜੇ ਵਧੀਆ ਕਸਟਮਰ ਨੇ ਸਾਡੇ। ਕਸਟਮਰ ਕਹਿਣ ਨੂੰ ਜੀਅ ਨਹੀਂ ਕਰਦਾ, ਭੈਣ ਭਰਾ ਹੀ ਕਹਿੰਦੇ ਹਾਂ, ਕਿਉਂਕਿ ਆਪਾਂ ਉਹਨਾਂ ਨਾਲ ਜੋ ਵੀ ਹੈਗਾ ਖੁੱਲ੍ਹ ਕੇ ਗੱਲ ਕਰ ਲੈਂਦੇ ਹਾਂ। ਆਹ ਚੀਜ਼ ਐਵੇਂ ਬਣੇਗੀ, ਆਹ ਚੀਜ਼ ਐਵੇਂ ਬਣੇਗੀ, ਤੇ ਉਹਦੇ ਕਰਕੇ ਚਾਹੇ ਮੈਨੂੰ ਬਾਜ਼ਾਰ ਦੇ ਤਿੰਨ ਚੱਕਰ ਲੱਗ ਜਾਣ, ਚਾਹੇ ਚਾਰ ਲੱਗ ਜਾਣ, ਮੈਂ ਜਾਣਾ ਹੀ ਜਾਣਾ। ਤੇ ਇਸ ਕਰਕੇ ਮੈਂ ਇਹ ਗੱਲ ਧਿਆਨ 'ਚ ਰੱਖਦੇ ਹੋਏ ਤੁਹਾਡੇ ਨਾਲ ਸ਼ੇਅਰ ਕੀਤੀ, ਸਾਂਝੀ ਕੀਤੀ ਹੈ, ਠੀਕ ਹੈ ਜੀ। ਚਲੋ ਦਮੂ ਤੁਸੀਂ ਕਰੋ ਕੰਮ ਤੇ ਮੰਮਾ ਕਰੇ ਰੈਸਟ, ਠੀਕ ਹੈ।
ਹੂੰ।
ਹਾਂ ਦਮਨ, ਕਿਵੇਂ ਲੱਗ ਰਹੇ ਪਰੌਂਠੇ ਫਿਰ? ਦਮਨ ਹੋ
ਆਲੂ ਦੇ ਪਰੌਂਠੇ ਦੀ ਕੀ ਸਿਫਤ ਕਰੀਏ, ਕੋਈ ਲਫ਼ਜ਼ ਹੀ ਨਹੀਂ ਹੁੰਦੇ।
ਓ ਹੋ ਹੋ। ਪਹਿਲਾਂ ਦਮਨ ਨੇ ਚਾਹ ਨਾ ਖਾਧੇ ਸੀ ਸਵੇਰੇ, ਤੇ ਹੁਣ ਟਾਈਮ ਹੈ ਢਾਈ ਵਜੇ ਦਾ। ਹੁਣ ਦਮਨ ਕਹਿੰਦੀ ਮੈਂ ਖਾਣੇ ਮਲਾਈ ਨਾ, ਫਿਰ ਪਰੌਂਠੇ ਲਾ ਕੇ ਦਿਓ।
ਰਾਤ ਨੂੰ ਵੀ ਪਰੌਂਠੇ,
ਹੂੰ ਤੇ ਇੱਧਰ ਆਪਾਂ ਲਈਏ ਰੋਟੀ ਆਲੂ ਮਟਰ ਦੀ ਸਬਜ਼ੀ ਨਾਲ, ਕਿਉਂਕਿ ਮੇਰਾ ਬੀਪੀ ਵਧਿਆ, ਡਾਕਟਰ ਕਹਿੰਦੇ ਹੂੰ
ਸਵੇਰੇ ਚਾਹ ਨਾਲ ਖਾਦੇ, ਹੁਣ ਮਲਾਈ ਨਾਲ ਖਾਦੇ, ਰਾਤ ਨੂੰ ਅਚਾਰ ਨਾਲ ਖਾ ਲਏ।
ਬਸ ਰਾਤ ਨੂੰ ਪਰੌਂਠੇ ਥੋੜੀ ਖਾਣੇ, ਹੁਣ ਸਾਰੇ ਪਰੌਂਠੇ ਖਾਈ ਜਾਂਦੇ। ਮੇਰਾ ਬੀਪੀ ਵਧਿਆ, ਡਾਕਟਰ ਕਹਿੰਦਾ ਤੁਸੀਂ ਸਿੰਪਲ ਰੋਟੀ ਖਾਣੀ, ਤੇ ਆਪਾਂ ਸਿੰਪਲ ਹੀ ਖਾਧੀ ਮਾੜੀ।
ਕਿਉਂ, ਆਲੂ ਬੀਪੀ ਹੋਰ ਵਧਾ ਦਿੰਦੇ ਨੇ?
ਪਰੌਂਠਾ ਹੋ ਗਿਆ ਨਾ ਇਹ ਪਰੌਂਠਾ।
ਅੱਛਾ, ਵਿੱਚ ਘਿਓ ਲੱਗਿਆ ਹੋਇਆ ਫਿਰ ਜ਼ਿਆਦਾ ਉਹ।
ਹੂੰ ਤਾਂ ਕਰਕੇ ਲਾਈਟ ਹੀ ਖਾਣਾ ਖਾਣਾ। ਰਾਤ ਨੂੰ ਦੇਖਦੇ ਹਾਂ ਸ਼ਾਹੀ ਪਨੀਰ ਬਣਾ ਲੈਣਾ ਲਾਈਟ, ਹਨਾ। ਤੇ ਧੁੱਪ ਲੱਗੀ ਹੈ, ਢਾਈ ਕੁ ਵਜੇ ਸੂਰਜ ਨਿਕਲਿਆ।
ਹੂੰ
ਦਮਨ ਨੇ ਕੱਪੜੇ ਦੇ ਛਾਵੇਂ ਸੁੱਕਣੇ ਪਾਏ ਨੇ।
ਯਾਰ ਮੈਂ ਉਦੋਂ ਧੁੱਪ ਨਹੀਂ ਸੀਗੀ, ਮੈਂ ਛਾਂ ਸੀਗੀ ਉਦੋਂ।
ਹੂੰ
ਮੈਂ ਕਿਹਾ ਚੱਲ ਕਿਤੇ ਨਾ ਕਿਤੇ ਧੁੱਪ ਆਊਗੀ ਥੋੜੀ ਦੇਰ ਚ।
ਇੱਥੇ ਧੁੱਪ ਆਉਂਦੀ, ਇੱਥੇ ਪਾ ਲਾ।
ਇੱਧਰ ਆ ਗਈ, ਉਧਰ ਕੱਪੜੇ ਸੁੱਕਣੇ ਪਾਏ ਰਹਿ ਗਏ।
ਹੂੰ।
ਰੋਟੀ ਖਾ ਲਈ, ਹੁਣ ਮੈਂ ਬਣਾਉਣ ਲੱਗੀ ਚਾਹ। ਅਸੀਂ ਰੋਟੀ ਖਾ ਲਈ ਗਾਇਸ, ਤੇ ਮੰਮਾ ਨੇ ਜਿਵੇਂ ਕਿ ਤੁਸੀਂ ਦੇਖਿਆ ਦੇਖਿਆ ਸੀ ਕਿ ਨਹੀਂ, ਹਾਂ ਦੇਖਿਆ ਸੀ ਕਿ ਮੰਮਾ ਮੈਨੂੰ ਆਲੂ ਦੇ ਪਰੌਂਠੇ ਬਣਾ ਕੇ ਦੇ ਦਿੱਤੇ ਸੀ ਮੰਮਾ ਨੇ, ਤੇ ਮੰਮਾ ਨੇ ਆਪਣੀ ਸਿੰਪਲ ਰੋਟੀ ਖਾ ਲਈ ਸੀ। ਹੁਣ ਮੰਮਾ ਨੂੰ ਐਜ਼ ਆਲਵੇਜ਼ ਚਾਹ ਦੀ ਤੋੜ ਲੱਗਦੀ ਰਹਿੰਦੀ ਹੈ, ਮੰਮਾ ਨੂੰ ਚਾਹ ਦੀ ਤੋੜ ਲੱਗਦੀ ਰਹਿੰਦੀ ਹੈ ਐਜ਼ ਆਲਵੇਜ਼। ਤਾਂ ਹੁਣ ਮੈਂ ਬਣਾਉਣ ਲੱਗੀ ਹਾਂ ਚਾਹ। ਦੁੱਧ ਮੈਂ ਕੱਢ ਲਿਆ, ਨਾਲ ਖਾਵਾਂਗੇ ਆਪਾਂ ਨਮਕੀਨ। ਤੇ ਅੱਜ ਮੈਂ ਚਾਹ ਕੁਝ ਸਪੈਸ਼ਲ ਤਰੀਕੇ ਨਾਲ ਬਣਾ ਰਹੀ ਹਾਂ। ਮੰਮਾ ਨੇ ਕੁਝ ਸੀਕ੍ਰੇਟ ਮਸਾਲਾ ਤਿਆਰ ਕੀਤਾ ਚਾਹ ਲਈ, ਤੇ ਤੁਲਸੀ ਵਗੈਰਾ ਪਾ ਲਈ ਮੈਂ ਚਾਹ 'ਚ, ਚਾਹ ਪੱਤੀ, ਸ਼ੂਗਰ ਐਂਡ ਉਹ ਮਸਾਲਾ ਤੇ ਪਾਣੀ ਪਾ ਕੇ ਹੁਣ ਆਪਾਂ ਇਹਦਾ ਉਹ ਬਣਾ ਰਹੇ ਹਾਂ। ਪਹਿਲਾਂ ਇਹਨੂੰ ਕਾੜਾਂਗੇ ਤੇ ਗੈਸ ਕਰ ਲੈਂਦੇ ਹਾਂ ਫੁੱਲ, ਦੇਖ ਸਕਦੇ ਹੋ। ਤੇ ਇੱਕ ਪਾਸੇ ਮੈਂ ਰੱਖਿਆ ਹੋਇਆ ਦੀਵਾ, ਆਪਾਂ ਬਣਾਵਾਂਗੇ ਅੱਜ ਦੀਵੇ ਵਾਲੀ ਚਾਹ। ਤੇ ਪਹਿਲਾਂ ਮੈਂ ਦੀਵੇ ਨੂੰ ਵਾਸ਼ ਕੀਤਾ ਚੰਗੀ ਤਰ੍ਹਾਂ, ਫਿਰ ਇਹਨੂੰ ਗਰਮ ਹੋਣ ਲਈ ਰੱਖਤਾ, ਤੇ ਜਦੋਂ ਗਰਮ ਹੋਊਗਾ ਦੁੱਧ ਪਾਵਾਂਗੇ ਚਾਹ 'ਚ, ਫਿਰ ਜਦੋਂ ਚਾਹ ਉਬਲੂਗੀ ਫਿਰ ਆਪਾਂ ਦੀਵਾ ਪਾਵਾਂਗੇ, ਕਿਉਂਕਿ ਫਿਰ ਕੱਚਾ ਕੱਚਾ ਮਿੱਟੀ ਦਾ ਟੇਸਟ ਆਊਗਾ ਕਿ ਉਹ ਵਧੀਆ ਲੱਗਦਾ। ਨਾਲ ਨਾਲ ਰਸੋਈ ਸਾਫ਼ ਕਰੀ ਜਾਂਦੇ ਹਾਂ, ਕਿਉਂਕਿ ਗੰਦ ਪੈ ਜਾਊਗਾ, ਫਿਰ ਬਾਅਦ 'ਚ ਸਾਂਭਣਾ ਔਖਾ ਹੋ ਜਾਂਦਾ। ਉਹ ਸਾਈਡ ਤੇ ਕਿਵੇਂ ਉਹ ਹੋ ਜਾਂਦਾ ਨਾ ਲਾਲ ਲਾਲ, ਉਹੀ ਕਰਨਾ ਆਪਾਂ। ਸੋ ਜਿੰਨਾ ਤੱਕ ਇੱਥੇ ਦੀਵਾ ਗਰਮ ਹੋ ਰਿਹਾ, ਆਪਾਂ ਪਾ ਲੈਂਦੇ ਹਾਂ ਚਾਹ 'ਚ ਦੁੱਧ। ਆਈ That much is enough. Yeah. ਚਲੋ ਮੈਂ ਦੁੱਧ ਪਾਤਾ, ਹੁਣ ਮੰਮਾ ਬੁਲਾ ਰਹੇ ਨੇ, ਜਾ ਕੇ ਆਉਂਦੇ ਹਾਂ। ਹਾਂਜੀ ਅੰਮਾ।
ਮੈਂ ਕਿਹਾ ਜ਼ਿਆਦਾ ਨਾ ਚਾਹ ਬਣਾਈ, ਥੋੜੀ ਚਾਹ ਪੀਣੀ ਮੈਂ, ਜ਼ਿਆਦਾ ਨਹੀਂ ਪੀਣੀ।
ਥੋੜੀ ਬਣਾਈ ਹੈ।
ਹਾਂ, ਜ਼ਿਆਦਾ ਨਹੀਂ ਚਾਹ ਨਹੀਂ ਪੀਣੀ।
ਮੈਂ ਪੀ ਲੂੰਗੀ ਬਾਕੀ।
ਇੰਨੇ ਨਾਲੇ ਪੀਂਦੇ ਨਹੀਂ ਤੁਸੀਂ ਪੁੱਤ। ਸਿਰ 'ਚ ਖੁਰਕ ਹੋ ਰਹੀ ਹੈ, ਕੰਘੀ ਕਰ ਲਓ ਕਿ ਟੋਪੀ ਪਾ ਲਈ।
ਨਹੀਂ ਨਹੀਂ, ਖੁਰਕ ਨਹੀਂ ਹੋ ਰਹੀ, ਇੱਥੇ ਵਾਲ ਉਹ ਐ ਕੁਚ ਮੁਚ ਹੋ ਕੇ ਦਰਦ ਹੋ ਰਿਹਾ।
ਮੂੰਹ ਤਾਂ ਤੁਹਾਡਾ ਆ ਨਹੀਂ ਰਿਹਾ ਕੈਮਰੇ 'ਚ।
ਵਾਈਡ ਐਂਗਲ, ਅੱਛਾ, ਇੱਕ ਪੁਆਇੰਟ ਪੰਜ ਐਕਸ।
ਹੋਰ ਇੰਨਾ ਮੋਟਾ ਮੂੰਹ ਆ ਰਿਹਾ, ਨਾ ਕੁਝ ਪਤਾ ਲੱਗ ਰਿਹਾ।
ਤੇ ਜਿੰਨਾ ਤੱਕ ਆਪਣੀ ਚਾਹ ਉਬਲ ਰਹੀ, ਉਹਨਾਂ ਤੱਕ ਦੀਵਾ ਗਰਮ ਹੋ ਰਿਹਾ, ਤੇ ਜਦੋਂ ਚਾਹ ਉਬਲੂਗੀ ਉਦੋਂ ਆਪਾਂ ਨਾਲ ਦੀ ਨਾਲ ਪਾ ਦਾਂਗੇ ਦੀਵਾ ਵਿੱਚ, ਦੀਵਾ ਵਿੱਚ। ਚਾਹ ਆਪਣੀ ਉਬਲ ਚੁੱਕੀ ਹੈ ਚੰਗੀ ਤਰ੍ਹਾਂ, ਤੇ ਇੱਕ ਉਬਾਲਾ ਦਵਾ ਕੇ ਆਪਾਂ ਹੁਣ ਇਹਨੂੰ ਦਵਾਵਾਂਗੇ ਸੈਕਿੰਡ ਉਬਾਲਾ, ਤੇ ਸੈਕਿੰਡ ਉਬਾਲਾ ਦਵਾ ਕੇ ਆਪਾਂ ਇਹਦੇ 'ਚ ਪਾਵਾਂਗੇ ਦੀਵਾ। ਦੀਵਾ ਮੈਂ ਪਹਿਲਾਂ ਹੀ ਚੱਕ ਲਾਂ, ਔਖਾ ਹੋ ਜਾਣਾ ਯਾਰ ਵੀਡੀਓ ਬਣਾਉਣਾ। ਕਿਵੇਂ ਬਣਾਵਾਂ? ਚਲੋ ਦੀਵਾ ਚੱਕੀਏ। ਦੀਵਾ ਚੱਕ ਲਿਆ ਆਪਾਂ, ਗੈਸ ਕਰ ਦਿੰਨੇ ਆ ਫੁੱਲ, ਤੇ ਹੁਣ ਪਾਉਂਦੇ ਹਾਂ ਇਹਦੇ 'ਚ ਦੀਵਾ। ਹੋ ਦੇਖੋ, ਵਾਲੇ ਦੇਖੋ ਕਿਵੇਂ ਮਾਰਦਾ। ਹੁਣ ਥੋੜਾ ਜਿਹਾ ਇਹਨੂੰ ਨੀਚੇ ਜਾ ਲੈਣ ਦਿਓ, ਫਿਰ ਆਪਾਂ ਕਰਦੇ ਹਾਂ ਗੈਸ ਫੁੱਲ ਅਗੇਨ। ਬਸ ਹੁਣ ਉਬਾਲੇ ਦਵਾਵਾਂਗੇ ਇਹਨੂੰ। ਵਿੱਚੋਂ ਦੀਵਾ ਚੱਕ ਲੈਂਦੇ ਹਾਂ, ਕਿੱਥੇ ਗਿਆ? ਆ ਸੀ। ਤੇ ਚੰਗੀ ਤਰ੍ਹਾਂ ਐਵੇਂ ਕਰ ਲਾਂਗੇ ਕਿ ਮਿਕਸ ਦੀਵੇ ਨਾਲ। ਰਸੋਈ ਸਾਰੀ ਸਾਂਭਤੀ ਆਪਾਂ, ਤੇ ਹੁਣ ਬਸ ਆਪਾਂ ਪਾਵਾਂਗੇ ਚਾਹ। ਚਾਹ ਆਪਣੀ ਰੈਡੀ ਹੋ ਗਈ, ਦੇਖੋ ਗਾੜ੍ਹੀ ਗਾੜ੍ਹੀ ਜੀ। ਮੰਮਾ ਨੂੰ ਚਾਹ ਐਵੇਂ ਦੀ ਪਸੰਦ ਕਰਦੇ ਨੇ ਮੰਮਾ। ਤੇ ਆਪਾਂ ਪੁੰਨ ਲੈਂਦੇ ਹਾਂ ਆਪਣੇ ਕੱਪਾਂ 'ਚ। ਤੇ ਤੁਲਸੀ ਵੀ ਪਾਈ ਆ, ਹਾਂ ਸੱਚ, ਤੁਲਸੀ ਵੀ ਪਾਈ ਆ ਮੈਂ ਇਹਦੇ 'ਚ, ਭੁੱਲ ਗਈ ਸੀ। ਮੰਮਾ ਨੇ ਤਾਂ I think ਚਾਹ ਥੋੜੀ ਪੀਣੀ ਆ। ਆਹ ਕਿਵੇਂ ਹੋ ਗਿਆ ਕਿ ਮੰਮਾ ਨੇ ਚਾਹ ਥੋੜੀ ਪੀਣੀ ਹੈ? ਇਹ ਤਾਂ ਪੋਸੀਬਲ ਹੀ ਨਹੀਂ ਹੈ ਕਿ ਮੰਮਾ ਚਾਹ ਥੋੜੀ ਪੀ ਲੇ। ਚਲੋ ਆਪਾਂ ਇਹਨੂੰ ਰੱਖ ਦਿੰਦੇ ਹਾਂ ਸਿੰਕ 'ਚ ਪਾਣੀ ਪਾ ਕੇ, ਫਿਰ ਬਾਅਦ 'ਚ ਮਾਂਜਿਆ ਜਾਊਗਾ। ਬਹੁਤ ਗੰਦਾ ਹੋ ਗਿਆ। ਨਾਲ ਕਰ ਦਿੰਦੇ ਹਾਂ ਆਪਾਂ ਥੋੜ੍ਹੀ ਜਿਹੀ ਸੈਲਫ ਸਾਫ਼, ਗੰਦੀ ਹੋ ਗਈ ਸੀ। ਤੇ ਚਾਹ ਆਪਣੀ ਹੋ ਗਈ ਰੈਡੀ, ਹੁਣ ਆਪਾਂ ਲੈ ਕੇ ਜਾਂਦੇ ਹਾਂ ਮੰਮਾ ਕੋਲੇ। Tray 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 ਆਪਾਂ ਲੈ ਲਈ ਹੈ।
ਉਹ ਭਾਰੀ ਬਹੁਤ ਹੈ। ਲੋ ਜੀ, ਲੀਜੀਏ ਮੰਮੀ ਚਾय।
Thank you. ਨਮਕੀਨ ਤਾਂ ਨਹੀਂ ਮੈਂ ਖਾਣਾ, ਚਾਹ ਪੀਣੀ।
Welcome.
ਅੱਜ ਮੇਰਾ ਪੁੱਤ ਵਿਚਾਰਾ ਮੇਰੀ ਸੇਵਾ ਕਰ ਰਿਹਾ।
ਮੈਂ ਖਾਊਂਗੀ ਨਾ।
ਧੀਆਂ ਦਾ ਬਹੁਤ ਸੁੱਖ ਹੁੰਦਾ। ਇੰਨੀ ਚਾਹ ਮੈਂ ਥੋੜੀ ਲੈਣੀ।
ਨਹੀਂ, ਤੁਸੀਂ ਥੋੜੀ ਲੋਗੇ ਨਾ, ਮੈਂ ਆਹ ਵਾਲੀ ਲੈ ਕੇ ਆਈ ਹਾਂ,
ਹਾਂ ਨਾ, ਨਹੀਂ ਮੈਂ ਆਹ ਲੈਣੀ।
ਵਾਈਟ ਵਾਲੀ।
ਹਾਂ, ਤੁਸੀਂ ਬਲੈਕ ਕੱਪ ਵਾਲੀ ਲੈਣੀ, ਠੀਕ ਹੈ।
ਹੂੰ, ਠੀਕ ਹੈ। ਪੀ ਕੇ ਦੱਸੋ ਚਾਹ ਕਿਵੇਂ ਬਣੀ ਹੈ।
ਅੱਜ ਤਾਂ ਪਤਾ ਨਹੀਂ ਕੀ ਦਿਨ ਚੜਿਆ, ਮੈਂ ਸਾਰਾ ਦਿਨ ਐਂ ਹੀ ਰਿਹਾ। ਅਜੇ ਅਵਤਾਰ ਸਵੇਰੇ ਗੱਲਾਂ ਕਰ ਰਹੇ ਕਿ ਆਹ ਸਾਲ ਦਾ ਆਖਰੀ ਦਿਨ, ਸਾਲ ਦਾ ਆਖਰੀ ਦਿਨ ਹੈ, ਅੱਜ ਬਿਮਾਰ ਹੋ ਗਏ ਹਨਾ। ਕੱਲ ਨੂੰ ਰੱਬਾ ਠੀਕ ਰੱਖੀ, ਨਹੀਂ ਤਾਂ ਸਾਰਾ ਸਾਲ ਬਿਮਾਰ ਹੀ ਰਹਿਣਾ। ਇਹ ਆਪਾਂ ਕਹਿੰਦੇ ਹੁੰਦੇ ਪਹਿਲਾਂ ਕਿ ਨਵਾਂ ਸਾਲ ਚੜ੍ਹਨ ਵਾਲਾ, ਜਾ ਕੰਮ ਨਹੀਂ ਕਰਨਾ, ਨਹੀਂ ਤੇ ਸਾਰਾ ਸਾਲ ਆਪਾਂ ਇਹੀ ਕੰਮ ਕਰਦੇ ਰਵਾਂਗੇ। ਇਹ ਘਰ ਦੇ ਕੰਮ ਐਵੇਂ ਦੇ ਨੇ, ਚਾਹੇ ਤੁਸੀਂ ਕਰੋ ਚਾਹੇ ਨਾ ਕਰੋ, ਪਰ ਇਹ ਕਰਨੇ ਹੀ ਪੈਂਦੇ ਨੇ ਹਨਾ। ਹੁਣ ਆਪਾਂ ਜਦੋਂ ਕੁਆਰੇ ਹੁੰਦੇ ਸੀ ਨਾ, ਇਹ ਕਹਿਣਾ ਅੱਜ ਨਵਾਂ ਸਾਲ ਹੈ, ਅੱਜ ਕੱਪੜੇ ਨਹੀਂ ਧੋਣੇ ਹੈਗੇ, ਨਹੀਂ ਸਾਰੇ ਸਾਲ ਕੱਪੜੇ ਧੋਈ ਜਾਵਾਂਗੇ। ਤੇ ਤੁਹਾਨੂੰ ਆਪ ਹੀ ਪਤਾ ਹੈ ਨਾ, ਕੱਪੜੇ ਤਾਂ ਆਪਾਂ ਨੇ ਡੇਲੀ ਧੋਣੇ ਹੀ ਧੋਣੇ ਨੇ। ਇਹ ਬਸ ਉਹੀ ਵਹਿਮ ਬਣੇ ਨੇ, ਗੱਲਾਂ ਬਣੀਆਂ। ਪੰਜੀਰੀ ਲਿਆਂਦਾ ਪੁੱਤ,
ਪੰਜੀਰੀ ਲੈ ਕੇ ਆਵਾਂ?
ਵਹਿਮ ਬਣੇ ਹੋਏ ਨੇ, ਗੱਲਾਂ ਬਣੀਆਂ ਹੋਈਆਂ, ਕੁਛ ਨਹੀਂ ਜੀ ਹਨਾ। ਸਾਰੇ ਰੱਬ ਦੇ ਦੇਣ ਹੀ ਨੇ, ਸਾਰੇ ਨਵੇਂ ਸਾਲ ਹੀ ਨੇ, ਕਿ ਨਹੀਂ?
ਹੂੰ, ਵਹਿਮ ਦਾ ਕੋਈ ਇਲਾਜ ਨਹੀਂ।
ਹਾਂ, thank you ਪੁੱਤ, thank you, ਚਾਹ ਬਣਾ ਕੇ ਲਿਆ ਕੇ ਦਿੱਤੀ, ਬਹੁਤ ਬਹੁਤ ਧੰਨਵਾਦ ਮੇਰੇ ਪੁੱਤ ਦਾ।
Welcome. ਆਹ, ਕਿਆ ਚਾਹ ਬਣਾਈ ਹੈ ਮੰਮਾ ਮੈਂ।
ਓ ਮੇਰਾ ਪੁੱਤ ਸਿਆਣਾ ਹੋ ਗਿਆ। ਨਹੀਂ, ਚਾਹ ਵੀ ਵਧੀਆ ਬਣਾਉਂਦਾ, ਰੋਟੀਆਂ ਵੀ ਵਧੀਆ ਬਣਾਉਂਦਾ ਦਮੂ। ਬਹੁਤ ਸੋਹਣੀ ਚਾਹ ਬਣੀ, ਟੇਸਟੀ ਆ, ਪੂਰੀ ਗਾੜੀ ਗਾੜੀ ਚਾਹ ਏ। ਦੇਖੋ
ਕੋਕਾ।
ਕੋਕਾ ਦੁੱਧ ਮੁਕਾ ਦਿੰਦਾ ਹੁੰਦਾ ਪਰ ਦਮੂ,
ਹੂੰ,
ਹਨਾ?
ਤੁਸੀਂ ਕਹਿੰਦੇ ਹੁੰਦੇ ਹੋ ਕਿ ਪਾਣੀ ਥੋੜਾ ਪਾਈ, ਦੁੱਧ ਜ਼ਿਆਦਾ ਪਾਈ, ਫਿਰ ਮੁੱਕ ਜਾਂਦਾ
ਕੀ ਕਹਿੰਦੀ ਹੁੰਦੀ ਆ? ਹੂੰ, ਮੁੱਕ ਜਾਂਦਾ। ਚਲੋ ਕੋਈ ਗੱਲ ਹੈਗਾ ਨਾ, ਚਾਹੇ ਦੁੱਧ ਤਾਂ ਹੈਗਾ ਹਜੇ। ਹੂੰ, ਮੁੱਕਿਆ ਥੋੜੀ।
ਉਹ ਏਡੀ ਵੱਡੀ ਗਲਾਸੀ ਪਈ ਹੈ ਸਾਰੀ।
ਗੜਵੀ ਜਿਹੜਾ ਪਿਆ ਸੀ ਸਾਰਾ ਪਾਤਾ, ਗੜਵੀ ਭਰੀ ਦੀ।
ਖਤਮ।
ਹਾਂ,
ਇੰਨਾ ਕੁ ਪਿਆ ਸੀ ਗੜਵੀ ਚ, ਅੱਧ ਕੁ ਪਈ ਸੀ ਗੜਵੀ ਦੀ, ਵਲੌਗ 'ਚ ਦੇਖ ਲਿਓ।
ਨਹੀਂ ਤੂੰ ਪਹਿ ਪਹਿਲਾਂ ਗੜਵੀ ਭਰੀ ਸੀ ਕਿ ਪਹਿਲਾਂ ਗਲਾਸ ਭਰਿਆ ਸੀ ਵੱਡਾ ਅੱਧਾ ਕਿਲੋ ਵਾਲਾ?
ਪਹਿਲਾਂ ਗਲਾਸ ਭਰਿਆ ਸੀ, ਫਿਰ ਗੜਵੀ।
ਅੱਛਾ, ਐ ਮੈਂ ਕਿਹਾ ਕਿਤੇ ਪਹਿਲਾਂ ਗੜਵੀ ਭਰ ਕੇ ਫੇਰ ਗਲਾਸ ਭਰਿਆ, ਗੜਵੀ ਸਾਰੀ ਮੁਕਾਤੀ, ਕਿਉਂਕਿ ਕੱਲ ਦੋਜੀ ਨਹੀਂ ਹੈ ਤੇ ਦੁੱਧ ਤਾਂ ਕਰਕੇ ਸਾਡਾ ਖਤਮ ਹੋ ਗਿਆ, ਨਹੀਂ ਤਾਂ ਦੁੱਧ ਤਾਂ ਸੁੱਖ ਨਾਲ ਵੱਧ ਹੁੰਦਾ।
ਨਹੀਂ ਨਹੀਂ,
ਗਰਮ ਨਹੀਂ ਚਾਹ?
ਗਰਮ ਹੈ।
ਹੂੰ। ਤੇ ਚਲੋ ਜੀ, ਚਾਹ ਪੀ ਲਈ ਅਸੀਂ, ਮਿਲਦਾ ਤੁਹਾਨੂੰ ਨਵੇਂ ਵਲੌਗ ਨਾਲ। ਅੱਜ ਵਲੌਗ ਇੰਨਾ ਕੁ ਹੀ ਆਪਾਂ, ਕਿਉਂਕਿ ਆਪਾਂ ਬਿਮਾਰ ਆ। ਤੇ ਜਿਹੜੀ ਸਟਾਰਟਿੰਗ 'ਚ ਵਲੌਗ ਸੀ ਤੁਸੀਂ ਦੇਖਿਆ, ਉਹ ਆਪਣਾ ਪਿੰਡ ਗਏ ਸੀ ਪਹਿਲਾਂ ਕਾਫੀ ਟਾਈਮ ਤੋਂ ਵਲੌਗ ਆਪਣਾ ਪਿਆ ਸੀ, ਉਹ ਆਪਾਂ ਨੇ ਵਿੱਚ ਅਪਲੋਡ ਹੀ ਨਹੀਂ ਸੀ ਕੀਤਾ, ਉਹ ਤੁਹਾਡੇ ਨਾਲ ਸ਼ੇਅਰ ਕੀਤਾ, ਜਰੂਰ ਉਹ ਵੀ ਦੇਖਿਓ, ਠੀਕ ਹੈ ਜੀ।